ਕਿਰਪਾ ਤੇਰੀ ਪਈ ਜੀਤ ਮੇਰੀ, ਕਿਰਪਾ ਰਣ ਜੀਤ ਆਏ ਕਹਿ ਗੀਤ ਗਾਏ।
ਥੋੜਾ ਜਿਹਾ ਇੱਧਰ ਨੂੰ ਆ ਜਾਓ ਜੀ।
ਤਨ ਤਾਰ ਬਰਖੇ ਸਭੈ ਸੂਰ ਹਰਖੇ। ਮੁਖ ਸੱਚੇ ਸੱਚ ਬਾਣੀਆਂ, ਮੁਖ ਸੱਚੇ ਸੱਚ ਬਾਣੀਆਂ, ਗੁਣ ਸੱਚ ਕਮਾਏ, ਸੱਚ ਕਮਾਏ। ਸੱਚੀ ਰਾਚੀ ਸੱਚ ਤਨ, ਸੱਚੀ ਰਾਚੀ ਸੱਚ ਤਨ, ਸੱਚੀ।
ਆਪ ਜੀ ਨੇ ਹਾਜ਼ਰੀਆਂ ਭਰਨੀਆਂ, ਸਤਿਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਤੇ ਇਸੇ ਤਰ੍ਹਾਂ ਇੱਕ ਦੋ ਬੇਨਤੀਆਂ ਪਹਿਲਾਂ ਹੀ ਕਰ ਦਈਏ।
ਸੱਚ ਮੇਰੀ ਕਿਰਪਾ ਤੇਰੀ ਪਈ ਜੀਤ ਮੇਰੀ, ਕਿਰਪਾ ਸੱਚ ਕਮਾਏ। ਸੱਚੀ ਰਾਚੀ ਸੱਚ ਤਨ, ਸੱਚੀ ਰਾਚੀ ਸੱਚ ਤਨ, ਸੱਚੀ। ਮੇਰਾ ਮਾਥੇ ਲਾਗੀ ਰੇ ਤੂੰ ਗੋਬਿੰਦ ਜਾਏ। ਸੁਰ ਨਰ ਮੁਨਿ ਹਰ ਪ੍ਰਭ ਮੇਰਾ, ਹਰ ਪ੍ਰਭ ਮੇਰਾ। ਮੇਰੇ ਮਾਥੇ ਲਾਗੀ ਰੇ
ਕਰ ਲੈਂਦੇ ਮੋਬਾਈਲ, ਬਟੂਆ, ਪਰਸ, ਇੱਕ ਜਿਹੜਾ ਵੀ।
ਜੀ ਕੀ ਫਤਿਹ। ਅੱਜ ਛੋਟੇ ਸਾਹਿਬਜ਼ਾਦੇ ਔਰ ਮਾਤਾ ਜੀ ਦੀ ਯਾਦ ਵਿੱਚ ਜਿਹੜੀ ਸ਼ਹੀਦੀ ਸਭਾ ਚੱਲ ਰਹੀ ਹੈ 26, 27 ਔਰ 28, ਇਹਦੀ ਆਰੰਭਤਾ ਜਿਹੜੀ ਅੱਜ ਹੋਈ ਹੈ। ਸ਼੍ਰੀ ਅਖੰਡ ਪਾਠ ਸਾਹਿਬ ਦੇ ਜਿਹੜੇ ਪਾਠ ਨੇ ਉਹਨਾਂ ਦੀ ਆਰੰਭਤਾ ਸਵੇਰੇ 7 ਵਜੇ ਹੋਈ ਹੈ ਔਰ ਕੱਲ੍ਹ ਮਾਧੀ ਅਰਦਾਸ ਹੈ, ਪਰਸੋਂ ਭੋਗ ਤੋਂ ਉਪਰੰਤ ਨਗਰ ਕੀਰਤਨ ਦੀ ਜਿਹੜੀ ਉਹ ਸ਼ੁਰੂ ਹੋਏਗੀ। ਮੈਂ ਸੰਗਤ ਨੂੰ ਅਪੀਲ ਕਰਦਾ ਵੀ ਬੜੇ ਵਧੀਆ ਤਰੀਕੇ ਨਾਲ ਮਰਿਆਦਾ ਵਿੱਚ ਰਹਿੰਦੇ ਹੋਏ, ਡਿਸਪਲਿਨ ਵਿੱਚ ਰਹਿੰਦੇ ਹੋਏ ਤੁਸੀਂ ਹੁਣ ਤੱਕ ਇਹ ਜਿਹੜੀ ਸਭਾ ਹੈ ਇਹਦੇ ਵਿੱਚ ਵਿਚਰ ਰਹੇ ਹੋ। ਅੱਗੋਂ ਵੀ ਇੱਦਾਂ ਦੇ ਜਿਹੜਾ ਡਿਸਪਲਿਨ ਹੈ ਔਰ ਮਰਿਆਦਾ ਹੈ ਇਹਨੂੰ ਕਾਇਮ ਰੱਖੋ। ਲੰਗਰ ਵਾਲੇ ਸੱਜਣਾਂ ਨੂੰ ਅਪੀਲ ਹੈ ਵੀ ਸਪੀਕਰਾਂ ਦੀ ਵਰਤੋਂ ਥੋੜ੍ਹੀ ਬਹੁਤ ਹੋ ਰਹੀ ਆ, ਉਹ ਵੀ ਕਿਰਪਾ ਕਰਕੇ ਨਾ ਕਰੋ ਤਾਂ ਕਿ ਸੰਗਤ ਦੇ ਵਿੱਚ ਕੋਈ ਵਿਘਨ ਨਾ ਪਵੇ। ਸੋ ਅੱਜ ਬਹੁਤ ਸ਼ਰਧਾ ਦੇ ਮੁਤਾਬਕ, ਬਹੁਤ ਹੀ ਜ਼ਿਆਦਾ ਸ਼ਰਧਾ, ਦੇਖੋ ਇੰਨੀ ਠੰਡ ਦੇ ਬਾਵਜੂਦ ਕਿਸ ਤਰੀਕੇ ਨਾਲ ਸੰਗਤ ਸਾਹਿਬਜ਼ਾਦਿਆਂ ਨੂੰ ਔਰ ਮਾਤਾ ਜੀ ਨੂੰ ਯਾਦ ਕਰਦੀ ਹੋਈ ਸ਼ਰਧਾ ਦੇ ਔਰ ਸਤਿਕਾਰ ਹੈ ਜਿਹੜੀ ਉਹ ਭੇਟ ਕਰਦੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਪੂਜਨੀਕ ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਸਥਾਨ 'ਤੇ ਲੋਕ ਬਹੁਤ ਸੰਗਤਾਂ ਜਿਹੜੀਆਂ ਗੁਰੂ ਨਾਨਕ ਲੇਵਾ ਸੰਗਤਾਂ ਨਤਮਸਤਕ ਹੋ ਕੇ ਆ ਰਹੀਆਂ ਨੇ ਔਰ ਅੱਜ ਉਹਨਾਂ ਦੀਆਂ ਦਿੱਤੀਆਂ ਹੋਈਆਂ ਸ਼ਹਾਦਤਾਂ ਨੂੰ ਯਾਦ ਕਰਦੇ ਹੋਏ ਸਮੁੱਚੀ ਗੁਰੂ ਨਾਨਕ ਲੇਵਾ ਸੰਗਤਾਂ ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰ ਰਹੀਆਂ ਨੇ। ਔਰ ਮੈਂ ਸਮੁੱਚੀਆਂ ਗੁਰੂ ਨਾਨਕ ਲੇਵਾ ਸੰਗਤਾਂ ਨੂੰ ਅਪੀਲ ਕਰਦਾ ਕਿ ਆਓ ਆਪਾਂ ਉਹਨਾਂ ਦੀ ਸ਼ਹੀਦੀਆਂ ਨੂੰ, ਉਹਨਾਂ ਦੀ ਸ਼ਹਾਦਤ ਨੂੰ ਯਾਦ ਰੱਖੀਏ ਔਰ ਅੰਮ੍ਰਿਤਪਾਨ ਕਰਕੇ ਸਿੰਘ ਸਜੀਏ, ਕਿਉਂਕਿ ਉਹਨਾਂ ਦੇ ਜਿਹੜੀਆਂ ਨਿੱਕੀਆਂ ਜਿੰਦਾਂ ਵੱਡੇ ਸਾਕੇ, ਉਹਨਾਂ ਨੂੰ ਮੁੱਖ ਰੱਖ ਕੇ ਆਪਾਂ ਜਿਹੜੀਆਂ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ ਨੇ ਉਹਨਾਂ ਦੇ ਚਲਾਏ ਹੋਏ ਪੂਰਨਿਆਂ 'ਤੇ ਚੱਲੀਏ।
ਹਾਂਜੀ ਮੈਮ, ਅੱਜ ਜਿਹੜਾ ਸਮਾਗਮ ਸ਼ੁਰੂ ਹੋਇਆ ਜੀ।
ਅੱਜ ਸ਼ਹੀਦੀ ਸਭਾ ਦਾ ਪਹਿਲਾ ਦਿਨ ਹੈ। ਜਿਵੇਂ ਕਿ ਅਸੀਂ ਸਾਰੇ ਦੇਖ ਹੀ ਰਹੇ ਹਾਂ ਕਿ ਸੰਗਰਾਂਦ ਤੋਂ ਹੀ 16 ਤਰੀਕ ਤੋਂ ਬਹੁਤ ਸੰਗਤ ਆ ਰਹੀ ਹੈ ਤੇ ਅੱਜ ਵੀ ਇਹੀ ਹੈਗਾ ਕਿ ਬਹੁਤ ਲੋਕ ਅੱਜ ਆਉਣਗੇ, ਲੱਖਾਂ 'ਚ ਲੋਕ ਆ ਰਹੇ ਨੇ। ਪ੍ਰਸ਼ਾਸਨ ਵੱਲੋਂ ਜੋ ਵੀ ਪ੍ਰਬੰਧ ਕੀਤੇ ਗਏ ਨੇ ਉਹ ਕਾਮਯਾਬ ਰਹੇ ਨੇ। ਲੋਕ ਸ਼ਟਲ ਸਰਵਿਸ ਅੱਜ ਤੋਂ ਪੂਰੇ ਤਰੀਕੇ ਨਾਲ ਸ਼ੁਰੂ ਹੋ ਜਾਏਗੀ, ਈ ਰਿਕਸ਼ਾਜ਼ ਵੀ ਅੱਜ ਤੋਂ ਸ਼ੁਰੂ ਹੋ ਜਾਣਗੀਆਂ। ਸਾਡੀ ਸਾਰਿਆਂ ਨੂੰ ਅਪੀਲ ਹੈ ਕਿ ਲਾਅ ਐਂਡ ਆਰਡਰ ਮੇਨਟੇਨ ਰੱਖਣ ਤਾਂ ਕਿ ਜੋ ਅਸੀਂ ਕੰਮ ਕਰਨ ਲਈ ਇੰਨੇ ਮਹੀਨਿਆਂ ਤੋਂ ਲੱਗੇ ਹੋਏ ਹਾਂ ਉਹ ਅਸੀਂ ਸਫਲ ਹੋ ਸਕੀਏ ਤੇ ਲੋਕਾਂ ਦਾ ਜੋ ਇੱਥੇ ਐਕਸਪੀਰੀਅੰਸ ਹੈ ਉਹ ਅੱਛਾ ਰਹੇ ਤੇ ਉਹਨਾਂ ਨੂੰ ਕੋਈ ਦਿੱਕਤ ਨਾ ਆਏ।